ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਫਸਟ ਟਾਈਮ ਵਿਜ਼ਿਟ ਕੀਤਾ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓਜ਼ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਤੁਸੀਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਕੋਈ ਵੀ ਅਸੀਂ ਜਦੋਂ ਨਿਊ ਵੀਡੀਓ ਅਪਲੋਡ ਕਰੀਏ, ਮੇਰੇ ਜਿੰਨੇ ਵੀ ਪਿਆਰੇ ਭੈਣ ਭਰਾ ਆ, ਸਾਰਿਆਂ ਦੇ ਕੋਲ ਵੀਡੀਓ ਪਹੁੰਚ ਜਾਇਆ ਕਰੇ ਜੀ। ਸੋ ਅੱਜ ਦੀ ਵੀਡੀਓ ਦਾ ਜੋ ਵੀ ਟੌਪਿਕ ਹੈ, ਤੁਸੀਂ ਥੰਬਨੇਲ ਤੇ ਦੇਖਿਆ ਕਿ ਕਿਸੇ ਵੀ ਪ੍ਰਕਾਰ ਦਾ ਜਿਹੜਾ ਵੀ ਕਰਜ਼ਾ ਆ ਜੀ, ਇਸ ਸ਼ਬਦ ਦੇ ਜਾਪ ਦੇ ਨਾਲ ਤੁਸੀਂ ਇਹ ਸ਼ਬਦ ਦਾ ਜਦੋਂ ਜਾਪ ਕਰੋਗੇ, ਜਿਹੜਾ ਮੈਂ ਹੁਣ ਤੁਹਾਨੂੰ ਅੱਗੇ ਮੈਂਸ਼ਨ ਕਰੂੰਗੀ ਜੀ, ਤੁਹਾਨੂੰ ਤੁਹਾਡੀ ਸਕਰੀਨ ਤੇ ਆਪਾਂ ਮੈਂ ਲਗਾਉਂਗੀ ਜੀ, ਉਹਦੀ ਸਕਰੀਨਸ਼ਾਟ ਲਗਾ ਦੂੰਗੀ, ਤੁਸੀਂ ਉਹ ਪਲੀਜ਼ ਉਸ ਨੂੰ ਤੁਸੀਂ ਇੱਕ ਪੇਜ ਤੇ ਉਤਾਰ ਲੈਣਾ ਆ। ਤੁਸੀਂ ਇਸ ਦਾ ਜੀ ਸ਼ਬਦ ਜਾਪ ਕਰੋ। ਤੁਸੀਂ ਜਦੋਂ ਅੰਮ੍ਰਿਤ ਵੇਲੇ nitnem ਕਰਦੇ ਹੋ, ਉਹ ਟਾਈਮ ਤੁਸੀਂ ਚਾਰ ਸਾਢੇ ਚਾਰ ਵਜੇ ਦੇ ਵਿਚਾਲੇ ਤੁਸੀਂ ਇਸ ਸ਼ਬਦ ਦਾ ਜਾਪ ਕਰਿਓ ਨਾਲ ਜੀ। ਤੁਹਾਡੇ ਤੇ ਕਿਸੇ ਵੀ ਪ੍ਰਕਾਰ ਦਾ ਕਰਜ਼ਾ ਆ ਜੀ, ਕਿਸੇ ਵੀ ਪ੍ਰਕਾਰ ਦਾ, ਜਿੰਨਾ ਮਰਜ਼ੀ ਪੁਰਾਣਾ ਕਰਜ਼ਾ ਆ, ਚਾਹੇ ਤੁਸੀਂ ਹੁਣ ਕੁਝ ਟਾਈਮ ਪਹਿਲਾਂ ਲਿਆ ਵਾ ਹਨਾ, ਤੇ ਤੁਸੀਂ ਇਹ ਕਰਜ਼ਾ ਤੁਹਾਡਾ ਦਿਨਾਂ 'ਚ ਲਹਿ ਜਾਊਗਾ। ਇੰਨਾ ਪਾਵਰਫੁਲ ਇਹ ਸ਼ਬਦ ਦਾ ਜਾਪ ਆ। ਤੇ ਤੁਸੀਂ ਜ਼ਰੂਰ ਇਹ ਵਾਲਾ ਜਿਹੜਾ ਸ਼ਬਦ ਦਾ ਜਾਪ ਆ, ਤੁਸੀਂ ਜ਼ਰੂਰ ਤੁਸੀਂ ਕਰਿਓ ਡੇਲੀ ਰੂਟੀਨ ਦੇ ਵਿੱਚ। ਤੁਸੀਂ ਇਕਤਾਲੀ ਦਿਨ ਇਸ ਸ਼ਬਦ ਜਾਪ ਨੂੰ ਤੁਸੀਂ, ਜਦੋਂ ਤੁਸੀਂ nitnem ਦੇ ਟਾਈਮ ਤੁਸੀਂ ਬਾਣੀ ਪੜ੍ਹਨੀ ਆ, ਤਾਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਆ ਤੇ ਤੁਹਾਨੂੰ ਬਹੁਤ ਹੀ ਪੋਜ਼ਿਟਿਵ ਰਿਜ਼ਲਟ ਮਿਲਣਗੇ। waheguru ਜੀ ਤੁਹਾਨੂੰ ਜ਼ਰੂਰ ਰਸਤਾ ਦਿਖਾਉਣਗੇ ਤੇ ਤੁਹਾਡਾ ਕਰਜ਼ਾ ਵੀ ਜ਼ਰੂਰ ਉਤਰੂਗਾ। ਕਰਜ਼ਾ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਜੀ। ਕਈ ਵਾਰੀ ਐ ਵੀ ਹੁੰਦਾ ਵਾ ਕਿ ਕਈ ਵਾਰ ਕੋਈ ਘਰ ਦੇ ਵਿੱਚ ਬਿਮਾਰ ਵੀ ਹੋ ਜਾਂਦਾ, ਆਪਾਂ ਤਾਂ ਵੀ ਚਲੋ ਆਪਣੇ ਪੈਸੇ ਬਹੁਤ ਲੱਗ ਜਾਂਦੇ ਆ, ਆਪਾਂ ਨੂੰ ਕਈ ਵਾਰੀ ਕਰਜ਼ਾ ਵੀ ਲੈਣਾ ਪੈ ਜਾਂਦਾ ਆ ਹਨਾ। ਸੋ ਜਾਂ ਫਿਰ ਕਈ ਵਾਰ ਬਹੁਤ ਰੀਜ਼ਨਸ ਹੋ ਜਾਂਦੇ ਆ, ਕਰਜ਼ਾ ਕੋਈ ਦਿਲ ਨਹੀਂ ਕਰਦਾ ਹੁੰਦਾ ਕਿਸੇ ਦਾ ਕਰਜ਼ਾ ਲੈਣ ਨੂੰ, ਕੋਈ ਵੀ ਨਹੀਂ ਚਾਹੁੰਦਾ ਹੁੰਦਾ ਮੈਂ ਕਰਜ਼ਾਈ ਹੋ ਜਾਵਾਂ। ਬਸ ਰੱਬ ਵੱਲੋਂ ਕਹਿੰਦੇ ਹੁੰਦੇ ਆ ਕਿ ਕਈ ਵਾਰੀ ਚਲੋ ਇੱਦਾਂ ਦੇ ਸਰਕਮਸਟੈਂਸਸ ਲਾਈਫ ਦੇ ਵਿੱਚ ਬਣ ਜਾਂਦੇ ਆ ਕਿ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਜ਼ੇ ਦਾ ਸਹਾਰਾ ਲੈਣਾ ਪੈਂਦਾ ਆ ਜੀ। ਤੇ ਇਸ ਕਰਕੇ ਫਿਰ ਜਿਹੜਾ ਉਹ ਕਰਜ਼ਾ ਹੈ ਜਿਹੜਾ ਆਪਣੇ ਸਿਰ ਤੇ ਚੜ੍ਹ ਜਾਂਦਾ ਆ। ਤੇ ਮੈਂ ਤਾਂ ਕਹਿੰਦੀ ਪਰਮਾਤਮਾ ਕਿਸੇ ਦੁਸ਼ਮਣ ਤੇ ਵੀ ਕਰਜ਼ਾ ਨਾ ਚੜ੍ਹਾਵੇ ਕਿਸੇ ਵੀ ਪ੍ਰਕਾਰ ਦਾ, ਕਿ ਜਿਹੜੇ ਆਪਣੇ ਕਾਰੋਬਾਰ ਆ ਰੱਬ ਉਹਦੇ ਵਿੱਚ ਹੀ ਇੰਨੀਆਂ ਤਰੱਕੀਆਂ ਦੇਵੇ, ਉਹਨਾਂ ਵਿੱਚ ਹੀ ਇੰਨੀ ਬਰਕਤ ਪਾਵੇ ਕਿ ਪਰਮਾਤਮਾ ਨਾ ਕਿਸੇ ਦੇ ਘਰ ਉੱਦਾਂ ਦੀ ਬਿਮਾਰੀ ਆਵੇ, ਨਾ ਕਿਸੇ ਨੂੰ ਕਰਜ਼ੇ ਕਰਜ਼ਾ ਨਾ ਲੈਣਾ ਪਵੇ।
ਸੋ ਇਸ ਸ਼ਬਦ ਦੇ ਜਾਪ ਨਾਲ ਤੁਸੀਂ ਤੁਸੀਂ ਦੇਖਣਾ ਕਿ ਤੁਹਾਨੂੰ ਤੁਹਾਡਾ ਜਿਹੜਾ ਕਰਜ਼ਾ ਆ ਉਹ ਜ਼ਰੂਰ ਲਹੂਗਾ। ਨਾਲ ਦੀ ਨਾਲ ਜੀ ਪਰਮਾਤਮਾ ਤੁਹਾਨੂੰ ਕੋਈ ਨਾ ਕੋਈ ਦੇਖਿਓ ਸੰਕੇਤ ਜ਼ਰੂਰ ਦੇਣਗੇ। ਤੁਹਾਨੂੰ ਕੋਈ ਨਾ ਕੋਈ, ਤੁਸੀਂ ਦੇਖਿਓ ਕੋਈ ਨਾ ਕੋਈ ਕੋਈ ਮਦਦਗਾਰ ਉੱਦਾਂ ਦਾ ਖੜ ਜੂਗਾ, ਕੋਈ ਤੁਹਾਡਾ ਕੰਮਕਾਰ ਉੱਦਾਂ ਦਾ ਸੈੱਟ ਹੋ ਜਾਊਗਾ। ਕੋਈ ਨਾ ਕੋਈ ਜ਼ਰੂਰ ਮਹਾਰਾਜ ਤੁਹਾਡਾ ਦੇਖਿਓ ਕੋਈ ਨਾ ਕੋਈ ਜ਼ਰੂਰ ਰਾਹ ਕੱਢਣਗੇ। ਐਟੋਮੈਟਿਕਲੀ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਕਿ ਸਡਨਲੀ ਕੋਈ ਨਾ ਕੋਈ ਐਦਾਂ ਦੀ ਚੀਜ਼ ਹੋਣੀ ਆ ਤੁਹਾਡਾ ਕਰਜ਼ਾ ਜਿਹਦੇ ਰਾਹੀਂ ਲਹੂਗਾ। ਤੇ ਬਹੁਤ ਪਾਵਰ ਆ ਜੀ। ਤੇ ਇੱਕ ਮੈਂ ਹੋਰ ਰਿਕੁਐਸਟ ਕਰਨਾ ਚਾਹੁੰਦੀ ਆ ਕਿ ਜਦੋਂ ਆਪਾਂ ਮੋਸਟਲੀ ਤੰਗ ਹੁੰਨੇ ਆ ਨਾ, ਆਪਾਂ ਆਪਣੀ ਲਾਈਫ ਦੇ ਵਿੱਚ ਕੋਈ ਤਕਲੀਫ ਆਉਂਦੀ ਆ, ਆਪਾਂ ਪਰੇਸ਼ਾਨ ਹੁੰਨੇ ਆ ਤੇ ਆਪਾਂ ਫਿਰ ਬਾਬਿਆਂ ਕੋਲ ਭੱਜਦੇ ਆ, ਹਨਾ। ਸੋ ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦੀ ਆ ਕਿ ਆਪਣੀ ਬਾਣੀ ਦੇ ਵਿੱਚ ਬਹੁਤ ਯਾਨੀ ਸ਼ਬਦ ਜਾਪ ਨੇ, ਇੰਨੇ ਪਾਵਰਫੁਲ ਸ਼ਬਦ ਜਾਪ ਨੇ ਕਿ ਜਦੋਂ ਆਪਾਂ ਘਰੇ ਬੈਠ ਕੇ ਬਾਣੀ ਪੜ੍ਹਦੇ ਆ ਨਾ, ਮਨ ਇਕਾਗਰ ਕਰਕੇ ਉਸ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਤੁਸੀਂ ਜਦੋਂ ਬਾਣੀ ਪੜ੍ਹਨੀ ਆ, ਤੁਹਾਨੂੰ ਹਰ ਇੱਕ ਤਕਲੀਫ ਦਾ ਸੋਲਿਊਸ਼ਨ ਤੁਹਾਡੇ ਘਰ ਬੈਠੇ ਹੀ ਮਿਲ ਜਾਣਾ। ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈਗੀ। ਕਿਸੇ ਕੋਲ ਵੀ ਤੁਸੀਂ ਜਾਓਗੇ, ਤੁਸੀਂ ਕਿਸੇ ਬਾਬਿਆਂ ਦੇ ਕੋਲ ਵੀ ਜਾਂਦੇ ਆ ਨਾ, ਆਪਣੀ ਤੁਸੀਂ ਮੁਸ਼ਕਲ ਲੈ ਕੇ ਜਾਂਦੇ ਹੋ, ਤੁਸੀਂ ਦੇਖਿਓ ਤੁਸੀਂ ਉਹਨਾਂ ਨੇ ਤੁਹਾਨੂੰ ਹੋਰ ਹੀ ਚੱਕਰਾਂ ਦੇ ਵਿੱਚ ਪਾ ਜਾਣਾ, ਪਾ ਦੇਣਾ ਜੀ, ਕਿਉਂਕਿ ਆਪਾਂ ਪਹਿਲਾਂ ਹੀ ਪਰੇਸ਼ਾਨ ਹੁੰਨੇ ਆ। ਆਪਾਂ ਨੂੰ ਐ ਹੁੰਦਾ ਕਿ ਆਪਾਂ ਪਰੇਸ਼ਾਨੀ ਚੋਂ ਨਿਕਲੀਏ, ਪਰ ਆਪਾਂ ਨਿਕਲਦੇ ਨਹੀਂ, ਆਪਾਂ ਹੋਰ ਧੱਸਦੇ ਜਾਂਦੇ ਆ। ਤੁਸੀਂ ਇੱਕ ਗੱਲ ਨੋਟ ਕਰਿਓ, ਤੁਸੀਂ ਕਿਸੇ ਵੀ ਜਦੋਂ ਤੁਸੀਂ ਪਰੇਸ਼ਾਨ ਹੁੰਨੇ ਹੋ, ਤੁਸੀਂ ਕਿਸੇ ਵੀ ਜਗ੍ਹਾ ਤੇ ਜਾਂਦੇ ਹੋ, ਫੋਰ ਐਗਜ਼ਾਮਪਲ ਤੁਸੀਂ ਕਿਸੇ ਵੀ ਤੁਹਾਨੂੰ ਕਿਤੇ ਪਤਾ ਲੱਗਦਾ, ਕੋਈ ਤੁਹਾਨੂੰ ਦੱਸ ਦਿੰਦਾ ਫਲਾਨੇ ਜਾਓ ਉੱਥੇ ਮਾਤਾ ਦੀ ਜਗ੍ਹਾ ਬਣੀ ਆ, ਫਲਾਨੇ ਜਾਓ ਉੱਥੇ ਪੀਰਾਂ ਦੀ ਜਗ੍ਹਾ ਬਣੀ ਆ, ਫਲਾਨੀ ਥਾਂ ਜਾਓ ਉੱਥੇ ਇੱਦਾਂ ਬਾਬਾ ਬਹਿੰਦਾ, ਹਨਾ। ਸੋ ਤੁਸੀਂ ਜਦੋਂ ਜਾ ਕੇ ਦੇਖਦੇ ਹੋ ਜ਼ਿਆਦਾ ਤੁਸੀਂ ਕੀ ਹੁੰਦਾ ਜੀ ਉੱਥੇ, ਤੁਸੀਂ ਜਦੋਂ ਦੇਖਦੇ ਹੋ ਜਾ ਕੇ ਜਾਂ ਤਾਂ ਪੀਰਾਂ ਦੀ ਜਗ੍ਹਾ ਬਣੀ ਹੈ ਜਾਂ ਫਿਰ ਜਿੱਦਾਂ ਕੋਈ ਮਾਤਾ ਦੀ ਜਗ੍ਹਾ ਬਣੀ ਆ, ਉੱਥੇ ਮਾਤਾ ਦੀਆਂ ਹਨਾ ਉਹਨਾਂ ਨੇ ਲਗਾਈਆਂ ਹੋਈਆਂ ਨੇ ਮੂਰਤੀਆਂ ਵਗੈਰਾ, ਜੋ ਵੀ ਪਿਕਸ ਵਗੈਰਾ ਲੱਗੀਆਂ ਹੁੰਦੀਆਂ ਨੇ, ਸਰੂਪ ਉਹਨਾਂ ਦੇ ਰੱਖੇ ਹੁੰਦੇ ਆ। ਤੇ ਤੁਸੀਂ ਇੱਕ ਗੱਲ ਸੋਚੋ ਕਿ ਲੈਣਾ ਤਾਂ ਉਹਨਾਂ ਨੇ ਵੀ ਉਸ ਪਰਮਾਤਮਾ ਦਾ ਹੀ ਸਹਾਰਾ ਨਾ ਤੁਹਾਡਾ ਕੰਮ ਕਰਨ ਦੇ ਲਈ, ਉਹ ਖੁਦ ਪਰਮਾਤਮਾ ਤਾਂ ਨਹੀਂ ਹੈਗੇ। ਪਰਮਾਤਮਾ ਤਾਂ ਇੱਕ ਵਾ, ਪਰਮਾਤਮਾ ਤਾਂ ਸਰਵ ਸ਼੍ਰੇਸ਼ਠ ਇੱਕ ਪਰਮਾਤਮਾ, ਉਹਨਾਂ ਦੇ ਤਾਂ ਪੈਰਾਂ ਵਰਗਾ ਕੋਈ ਹੈ ਹੀ ਨਹੀਂ। ਤੁਸੀਂ ਜਿਹੜੀ ਜਿਹੜੀ ਵੀ ਜਗ੍ਹਾ ਤੇ ਜਾਓਗੇ ਨਾ, ਤੁਹਾਨੂੰ ਤੁਸੀਂ ਜਦੋਂ ਉਹਨਾਂ ਨੂੰ ਜਾ ਕੇ, ਜਿਹੜੇ ਅੱਜ ਕੱਲ੍ਹ ਚੱਲੇ ਹੋਏ ਆ ਧੰਦੇ ਚੱਲੇ ਆ, ਤੁਸੀਂ ਜਦੋਂ ਉਹਨਾਂ ਕੋਲ ਜਾ ਕੇ ਆਪਣੀ ਕੋਈ ਗੱਲ ਰੱਖਣੀ ਆ, ਉਹ ਉਹ ਨਹੀਂ ਤੁਹਾਡਾ ਹੱਲ ਕਰਨ ਲੱਗੇ। ਉਹਨਾਂ ਨੇ ਵੀ ਜਿਹੜੀ ਉਹ ਜਗ੍ਹਾ ਕਿਸੇ ਵੀ ਨਾਮ ਦੀ ਜਗ੍ਹਾ ਹੋਊਗੀ, ਚਾਹੇ ਕਿਸੇ ਪੀਰ ਦੀ ਹੋਊਗੀ, ਕਿਸੇ ਮਾਤਾ ਦੀ ਹੋਊਗੀ, ਜਾਂ ਕਿਸੇ ਨੂੰ ਵੀ ਉਹ ਮੰਨਦੇ ਹੋਊਗੇ ਗਾਂਹ ਕਿਸੇ ਨੂੰ ਵੀ, ਉਹ ਵੀ ਉਹਨਾਂ ਤੋਂ ਹੀ ਕੰਮ ਕਰਾਉਣਗੇ ਨਾ। ਹੈਗਾ ਤਾਂ ਉਹ ਵੀ ਪਰਮਾਤਮਾ ਹੀ ਆ, ਚਾਹੇ ਤੁਸੀਂ ਹਿੰਦੂ ਧਰਮ ਚ ਲਾ ਲਓ, ਚਾਹੇ ਉਹ ਚਲੋ ਚਾਹੇ ਮੌਲਵੀ ਹੋ ਸਕਦੇ ਨੇ, ਹਨਾ।
ਜਾਂ ਕੋਈ ਇੱਕ ਜਿਵੇਂ ਤੇ ਡੇਰਾ ਵਡਭਾਗ ਸਿੰਘ ਦੀ ਜਗ੍ਹਾ, ਬਹੁਤ ਇੱਦਾਂ ਦੀਆਂ ਜਗ੍ਹਾ ਹੁੰਦੀਆਂ ਨੇ ਅਲੱਗ-ਅਲੱਗ, ਤੇ ਉਹ ਵੀ ਤੁਹਾਡੇ ਕੰਮ ਗਾਂਹ ਉਸ ਪਰਮਾਤਮਾ ਤੋਂ ਹੀ ਕਰਵਾਉਣਗੇ, ਹਨਾ। ਸੋ ਤੁਸੀਂ ਵਿਚੋਲੇ ਜ਼ਰੂਰ ਪਾਉਣੇ ਆ ਫਿਰ ਵਿੱਚ। ਮੇਰੀ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਡਾਇਰੈਕਟ ਆਪਣੀ ਜਿਹੜੀ ਅਰਦਾਸ ਆ ਉਸ ਪਰਮਾਤਮਾ ਅੱਗੇ ਕਰ ਦਿਓ। ਤੁਸੀਂ ਕਿਸੇ ਕੋਲ ਜਾਓਗੇ, ਅਗਲਾ ਤੁਹਾਨੂੰ ਕੋਈ ਗਲਤ ਰਾਹ ਪਾਊਗਾ, ਪੈਸੇ ਖਰਚਵਾਉਂਦੇ ਆ ਤੁਹਾਡੇ, ਆਹ ਉਪਾਅ ਕਰੋ, ਉਹ ਉਪਾਅ ਕਰੋ, ਤੁਸੀਂ ਫਿਰ ਉਹਨਾਂ ਤੇ ਦੁਖੀ ਤਾਂ ਆਪਾਂ ਪਹਿਲਾਂ ਹੀ ਆ, ਕਰਜ਼ਾ ਤਾਂ ਆਪਣੇ ਪਹਿਲਾਂ ਹੀ ਚੜਿਆ ਹੋਇਆ ਸਿਰ ਤੇ, ਉੱਤੋਂ ਆਪਾਂ ਫਿਰ ਪੈਸੇ ਉਹਨਾਂ ਨੂੰ ਆਪਾਂ ਪੂਜਦੇ ਆ ਜਾ ਜਾ ਕੇ, ਹਨਾ। ਸੋ ਕੰਮ ਬਣਨ ਨਾ ਬਣਨ ਇਹਦੀ ਕੋਈ ਗਰੰਟੀ ਨਹੀਂ ਹੁੰਦੀ। ਸੋ ਤੁਸੀਂ ਇੱਦਾਂ ਦੇ ਰਾਹਾਂ ਤੇ ਜਾਣ ਨਾਲੋਂ ਉਹਨਾਂ ਨੇ ਜਦੋਂ ਤੁਹਾਡੀ ਗਾਂਹ ਅਰਦਾਸ ਕਿਸੇ ਹੋਰ ਕੋਲ ਕਰਨੀ ਆ, ਤੇ ਉਹ ਵੀ ਤਾਂ ਗਾਂਹ ਹਨਾ ਕਿਸੇ ਕੋਈ ਕੰਮ ਕਰਵਾ ਰਹੇ ਆ ਨਾ ਤੁਹਾਡਾ। ਹੁਣ ਇੱਦਾਂ ਹੀ ਇੱਕ ਮੈਂ ਤੁਹਾਨੂੰ ਹੁਣ ਚਲੋ ਮੈਂਸ਼ਨ ਨਹੀਂ ਕਰਨਾ ਉਹਨਾਂ ਦਾ ਨੇਮ, ਇੱਦਾਂ ਮੇਰੀ ਜਾਣ ਪਛਾਣ ਦੇ ਵਿੱਚ ਇੱਕ ਫੈਮਿਲੀ ਆ ਜੀ, ਉਹ ਕਹਿੰਦੇ ਕਿ ਸਾਡੇ ਤੇ ਇੱਦਾਂ ਬਹੁਤ ਪਰੇਸ਼ਾਨੀ ਚੱਲ ਰਹੀ ਸੀਗੀ, ਉੱਥੇ ਕਾਲੀ ਮਾਤਾ ਦੀ ਜਗ੍ਹਾ ਬਣੀ ਹੋਈ ਆ, ਅਸੀਂ ਉੱਥੇ ਗਏ ਤੇ ਉੱਥੇ ਚਲੋ ਉਹਨਾਂ ਨੇ ਮਾਤਾ ਨੇ ਸਾਡੇ ਤੋਂ ਭੇਟਾਂ ਲਈਆਂ, ਬਹੁਤ ਅਸੀਂ ਪੈਸੇ ਵੀ ਖਰਚੇ, ਸਾਡਾ ਕੰਮ ਨਹੀਂ ਬਣਿਆ, ਹਨਾ। ਤੇ ਤੁਸੀਂ ਸੋਚੋ ਚਲੋ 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 ਜਦੋਂ ਗਏ ਵੀ ਹੋਣੇ ਆ, ਕੰਮ ਤਾਂ ਕਾਲੀ ਮਾਤਾ ਦੇ ਥਰੂ ਉਹਨੇ ਕਰਵਾਇਆ ਹੋਣਾ ਨਾ, ਜਿਹੜੀ ਲੇਡੀ ਬੈਠੀ ਹੋਣੀ ਆ। ਤੇ ਫਿਰ ਕਾਲੀ ਮਾਤਾ ਤੋਂ ਤੁਸੀਂ ਉਹਦੇ ਤੋਂ ਕਹਾਉਂਦੇ ਪਏ ਹੋ, ਤੁਸੀਂ ਡਾਇਰੈਕਟ ਆਪ ਹੀ ਕਾਲੀ ਮਾਤਾ ਦੇ, ਜੇ ਤੁਸੀਂ ਮੰਨਦੇ ਹੋ ਮਾਤਾ ਨੂੰ, ਤੁਸੀਂ ਆਪ ਹੀ ਡਾਇਰੈਕਟ ਕਾਲੀ ਮਾਤਾ ਦੇ, ਤੁਹਾਨੂੰ ਇੰਨਾ ਵਿਸ਼ਵਾਸ ਆ, ਫਿਰ ਕਾਲੀ ਮਾਤਾ ਜੀ ਤੁਹਾਡੀ ਖੁਦ ਹੀ ਸੁਣ ਲੈਣਗੇ, ਤੁਹਾਨੂੰ ਵਿੱਚ ਵਿਚੋਲਾ ਬਣਨ ਦੀ ਤਾਂ ਲੋੜ ਹੀ ਨਹੀਂ। ਹਰ ਇੱਕ ਇਹ ਇੱਦਾਂ ਹੀ ਬਣੇ ਹੋਏ ਜੀ, ਇਹ ਧੰਦੇ ਤੋਰੇ ਹੋਏ ਆ। ਤੁਸੀਂ ਕਿਸੇ ਵੀ ਜਗ੍ਹਾ ਤੇ ਚਲੇ ਜਾਓ, ਤੁਹਾਨੂੰ ਅਗਲੇ ਨੇ ਕਹਿਣਾ ਹੀ ਨਹੀਂ ਕਿ ਤੁਹਾਡੇ ਤੇ ਕੁਛ ਕੀਤਾ ਨਹੀਂ ਹੋਇਆ, ਕਿਉਂਕਿ ਫਿਰ ਉਹਨਾਂ ਦੇ ਧੰਦੇ ਕਿਵੇਂ ਤੁਰਨਗੇ। ਸੋ ਤੁਸੀਂ ਇਸ ਚੀਜ਼ਾਂ ਨੂੰ ਨਾ, ਤੁਸੀਂ ਆ ਵਿਚੋਲੇ ਵਿਚੋਲਗਿਰੀਆਂ ਦੇ ਵਿੱਚ ਵਿਚੋਲੇ ਪਾਉਣੇ ਬੰਦ ਕਰੋ। ਸੋ ਡਾਇਰੈਕਟ ਆਪਣੀ ਤੁਸੀਂ ਅਰਦਾਸ ਖੁਦ ਪਰਮਾਤਮਾ ਦੇ ਅੱਗੇ ਕਰਨੀ ਸ਼ੁਰੂ ਕਰੋ, ਠੀਕ ਹੈ ਜੀ। ਜਦੋਂ ਤੁਹਾਡੀ ਅਰਦਾਸ ਦਿਲੋਂ ਕੀਤੀ ਹੋਊਗੀ ਨਾ, ਇੱਕ ਸੱਚੀ ਸ਼ਰਧਾ ਦੇ ਨਾਲ ਤੁਸੀਂ ਰੋਜ਼ ਬਾਣੀ ਪੜ੍ਹੋਗੇ ਘਰ ਦੇ ਵਿੱਚ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕੋਈ ਸਾਧੂ ਸੰਤ ਕੋਲ ਵੀ ਜਾਣ ਦੀ ਲੋੜ ਨਹੀਂ ਪੈਣੀ। ਗੁਰਦੁਆਰਾ ਸਾਹਿਬ ਜਾਇਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤੁਸੀਂ ਮੱਥਾ ਟੇਕੋ, ਬਸ ਉੱਥੇ ਹੀ ਤੁਸੀਂ ਅਰਦਾਸ ਕਰਿਆ ਕਰੋ। ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਕੋਈ ਹੈ ਹੀ ਨਹੀਂ, ਕੋਈ ਨਹੀਂ ਹੈਗਾ। ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖੋ ਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਿਆ ਕਰੋ। ਤੁਹਾਨੂੰ ਰੋਜ਼ ਗੁਰਦੁਆਰਾ ਸਾਹਿਬ ਜਿਨ੍ਹਾਂ ਕੋਲ ਨਹੀਂ ਵੀ ਜਾ ਹੁੰਦਾ ਨਾ, ਜਦੋਂ ਤੁਸੀਂ ਘਰੇ nitnem ਪੱਕਾ ਕਰ ਲੈਂਦੇ ਹੋ, ਸੁਬਾਹ ਪੰਜ ਬਾਣੀਆਂ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ, ਰਾਤ ਨੂੰ ਕੀਰਤਨ ਸੋਹਿਲੇ ਦਾ ਜਾਪ ਤੁਸੀਂ ਕਰਕੇ ਜਦੋਂ ਤੁਸੀਂ ਇੱਕ ਰੁਟੀਨ ਬੰਨ ਲੂੰਗੇ ਨਾ, ਜਦੋਂ ਤੁਸੀਂ ਇੱਕ ਗੁਰੂ, ਜਿਵੇਂ ਆਪਾਂ ਨੂੰ ਗੁਰੂਆਂ ਨੇ ਆਰਡਰ ਦਿੱਤਾ ਉਹਦੇ ਅਕੋਰਡਿੰਗ ਆਪਾਂ ਘਰੇ ਬਾਣੀ ਪੜਾਂਗੇ ਦਿਲੋਂ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਤੇ ਵੀ। ਤੁਹਾਨੂੰ ਆਪਣੀ ਅਰਦਾਸ ਜਦੋਂ ਤੁਸੀਂ ਖੁਦ ਕਰਨੀ ਆ ਨਾ, ਆਪਣੇ ਘਰ 'ਚ ਬੈਠ ਕੇ ਹੀ ਕਰਨੀ ਆ, ਤੁਹਾਡੀ ਅਰਦਾਸ ਵੀ ਕਬੂਲ ਹੋ ਜਾਣੀ ਆ। ਇੱਕ ਵਾਰ ਕਰਕੇ ਦੇਖੋ। ਪਰ ਇਹ ਜਿਹੜੇ ਸਾਧੂ ਸੰਤ ਜਿਹੜੇ ਐਵੇਂ ਬਣੇ ਹੋਏ ਆ ਜੀ, ਐਵੇਂ ਇੱਧਰ ਉੱਧਰ ਜਿਹੜੇ ਤੁਸੀਂ ਭਟਕਦੇ ਫਿਰਦੇ ਹੋ, ਇਹ ਭਟਕਣਾ ਤੁਸੀਂ ਬੰਦ ਕਰ ਦਿਓ, ਕਿਉਂਕਿ ਬਹੁਤ ਕੁਝ ਗਲਤ ਹੋ ਰਿਹਾ ਵਾ ਲੇਟੈਸਟ। ਜਿਵੇਂ ਤੁਸੀਂ ਨਾਨਕਸਰ ਦੀ ਵੀ ਜਿਹੜੀ ਖਬਰ ਸੁਣੀ ਆ, ਸਾਰਿਆਂ ਨੂੰ ਪਤਾ ਹੀ ਆ ਜੀ ਉਸ ਬਾਰੇ ਵੀ। ਸੋ ਕਿਤੇ ਵੀ ਜਾਣਾ ਤਾਂ ਕੋਈ ਲੋੜ ਨਹੀਂ ਕਿਤੇ ਵੀ ਜਾਣ ਦੀ, ਨਾਨਕਸਰ ਜਗ੍ਹਾ ਨਹੀਂ ਮਾੜੀ, ਜਗ੍ਹਾ 'ਚ ਬਹੁਤ ਪਾਵਰ ਆ। ਪਰ ਮੇਰੇ ਕਹਿਣ ਦਾ ਮਤਲਬ ਆ ਕਿ ਜੇ ਤੁਸੀਂ ਕਿਤੇ ਵੀ ਜਾਂਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕੋ, ਉੱਥੇ ਹੀ ਅਰਦਾਸ ਕਰੋ, ਉੱਥੇ ਹੀ ਅਰਦਾਸ ਕਰੋ, ਤੁਹਾਡੀ ਅਰਦਾਸ ਕਬੂਲ ਹੋ ਜਾਣੀ ਆ। ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਉੱਥੇ ਬਾਬਾ ਬਿਠਾਇਆ ਹੁੰਦਾ, ਆਪਾਂ ਉਹਦੇ ਅੱਗੇ ਰੋਣ ਬਹਿ ਜਾਂਦੇ ਆ, ਉਹਨੂੰ ਗੱਲ ਕਹਿਣ ਲੱਗ, ਉਹਨਾਂ ਨੇ ਵੀ ਫਿਰ ਘੁੰਮ ਫਿਰ ਕੇ ਆਹੀ ਕਹਿਣਾ ਪਾਠ ਕਰੋ ਜਾਂ ਨਾ ਵੀ ਦੇਖੋ ਕਿਵੇਂ ਮਿਸਯੂਜ਼ ਹੋ ਰਿਹਾ ਉਹ ਲੇਡੀਆਂ ਦਾ, ਲੇਡੀਜ਼ ਦਾ ਉੱਥੇ ਹੋਇਆ ਹਨਾ। ਸੋ ਆਪਣਾ ਮਿਸਯੂਜ਼ ਨਾ ਕਰਾਓ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਉੱਥੇ ਹੀ ਸਾਈਡ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਣੇ ਮਨ ਦੇ ਵਿੱਚ ਅਰਦਾਸ ਕਰੋ, ਉੱਥੇ ਆਪਣੇ ਦੁੱਖ ਉਹਨਾਂ ਨੂੰ ਸੁਣਾਓ ਗੁਰੂ ਗ੍ਰੰਥ ਸਾਹਿਬ ਜੀ ਨੂੰ, ਨਾ ਕਿ ਜਿਹੜਾ ਉੱਥੇ ਇੱਕ ਦੇਹਧਾਰੀ ਗੁਰੂ ਬਿਠਾਇਆ ਹੋਇਆ ਸਾਈਡ ਤੇ, ਨਾ ਕਿ ਉਹਨੂੰ ਤੁਸੀਂ ਮੰਨੋ, ਉਹਦੇ ਉਹਦੇ ਕੋਲ ਜਾ ਕੇ ਦੁੱਖ ਫਰੋਲੋ। ਦੁੱਖ ਉੱਥੇ ਫਰੋਲੋ ਜਿੱਥੇ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਦੁੱਖ ਫਰੋਲੋ, ਆਪਣੇ ਮਨ ਦੇ ਵਿੱਚ ਉਹਨਾਂ ਨੂੰ ਦੁੱਖ ਦੱਸੋ ਆਪਣੇ, ਤੁਹਾਡੇ ਹੱਲ ਹੋਣਗੇ। ਉਹਨਾਂ ਨੇ ਕੋਈ ਜ਼ਿਆਦਾ ਹੱਲ ਨਹੀਂ ਕਰਨੇ ਤੁਹਾਡੇ, ਉਹਨਾਂ ਨੇ ਵੀ ਗਾਂਹ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਸਹਾਰਾ ਲੈਣਾ ਵਾ। ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਖੁਦ ਹੀ ਸਹਾਰਾ ਲੈ ਲਓ, ਤੁਸੀਂ ਵਿੱਚ ਵਿਚੋਲਾ ਕਿਉਂ ਪਾਉਣ ਲੱਗੇ ਹੋ ਜਿਹੜਾ ਤੁਹਾਡੇ ਮਿਸਯੂਜ਼ ਵੀ ਕਰ ਰਿਹਾ। ਬਹੁਤ ਸਾਰੇ ਸੰਤ ਇੱਕੋ ਜਿਹੇ ਨਹੀਂ ਹੈਗੇ, ਪਰ ਅੱਜ ਦੇ ਟਾਈਮ ਦੇ ਵਿੱਚ ਮੋਸਟਲੀ ਸਾਰੇ, ਯਾਨੀ ਇਸ ਚੱਕਰ ਦੇ ਵਿੱਚ ਦੂਸਰੇ ਸੰਤ ਵੀ ਖਰਾਬ, ਉਹਨਾਂ ਦਾ ਨਾਮ ਵੀ ਖਰਾਬ ਹੋ ਰਿਹਾ ਵਾ, ਪਰ ਮੋਸਟਲੀ ਸਾਰੇ ਸਹੀ ਨਹੀਂ ਹੈਗੇ। ਸੋ ਆਪਣੀ ਜਿਹੜੀ ਇੱਜ਼ਤ ਆਪਣੇ ਹੱਥ ਵਾ, ਸੋ ਕਿਤੇ ਨਾ ਜਾਓ, ਸਿਰਫ ਘਰੇ ਬੈਠ ਕੇ ਬਾਣੀ ਪੜ੍ਹੋ, ਗੁਰੂ ਮੰਤਰ ਦਾ ਜਾਪ ਕਰਿਆ ਕਰੋ, ਵਾਹਿਗੁਰੂ ਦਾ ਜਾਪ ਕਰੋ, ਬਾਣੀ ਪੜ੍ਹੋ, ਤੁਹਾਨੂੰ ਸਾਰਾ ਕੁਝ ਘਰ 'ਚ ਹੀ ਮਿਲ ਜਾਣਾ। ਸੋ ਬਾਕੀ ਜੀ ਮੈਂ ਜਿਹੜਾ ਅੱਜ ਤੁਹਾਨੂੰ ਸ਼ਬਦ ਜਾਪ ਇਹ ਦੱਸਣ ਲੱਗੀ ਆ, ਇਹਦਾ ਤੁਸੀਂ ਇਕਿਆਲੀ ਦਿਨ ਜਾਪ ਕਰਨਾ, ਇੱਕੀ ਟਾਈਮ ਤੁਸੀਂ ਇਹਨੂੰ ਪੜ੍ਹਨਾ ਆ, ਅੰਮ੍ਰਿਤ ਵੇਲੇ ਕਰਨਾ ਆ। ਤੁਸੀਂ ਜਦੋਂ ਪੰਜ ਬਾਣੀਆਂ ਦਾ ਪਾਠ ਕਰਦੇ ਹੋ, ਚਾਰ ਸਾਢੇ ਚਾਰ ਦੇ ਵਿੱਚ ਤੁਸੀਂ ਇਹ ਜਾਪ ਕਰਨਾ, ਡੇਲੀ ਕਰਨਾ, ਬਿਨਾਂ ਨਾਗੇ ਕਰਨਾ, ਕੋਲ ਜਲ ਰੱਖਣਾ, ਸਾਰੇ ਘਰ 'ਚ ਛਿੱਟਾ ਦੇਣਾ, ਖੁਦ ਵੀ ਛਕਣਾ ਉਹ ਜਲ ਤੇ ਆਪਣੇ ਪਰਿਵਾਰ ਮੈਂਬਰਾਂ ਨੂੰ ਵੀ ਛਕਾਉਣਾ। ਤੇ ਅੱਗੇ ਤੁਹਾਡੀ ਸਕਰੀਨ ਤੇ ਹੁਣ ਸ਼ਬਦ ਜਾਪ ਆਊਗਾ, ਪਲੀਜ਼ ਨੋਟ ਕਰ ਲਿਓ ਇੱਕ ਪੇਜ ਤੇ। ਤੇ ਇਹ ਹੈਗਾ ਜੀ ਉਹ ਸ਼ਬਦ ਜਾਪ। ਤੁਸੀਂ ਇਹ ਸ਼ਬਦ ਦਾ ਜਾਪ ਤੁਸੀਂ ਜਦੋਂ ਮਾਰਨਿੰਗ ਟਾਈਮ ਅੰਮ੍ਰਿਤ ਵੇਲੇ ਜਦੋਂ ਤੁਸੀਂ nitnem ਕਰਦੇ ਹੋ ਚਾਰ ਸਾਢੇ ਚਾਰ ਵਜੇ, ਉਦੋਂ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ, ਇਕਿਆਲੀ ਦਿਨ ਕਰਨਾ, ਇੱਕੀ ਟਾਈਮ ਕਰਨਾ ਆ ਜੀ। ਇਕਿਆਲੀ ਦਿਨ ਇੱਕੀ ਵਾਰ ਇਸ ਸ਼ਬਦ ਦਾ ਤੁਸੀਂ ਜਾਪ ਕਰਨਾ। ਤੁਸੀਂ ਦੇਖਿਓ ਜਦੋਂ ਤੁਸੀਂ ਇਕਿਆਲੀ ਦਿਨ ਬਿਨਾਂ ਕੋਈ ਨਾਗਾ ਪਾਏ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ, ਵਾਹਿਗੁਰੂ ਜੀ ਤੁਹਾਡੇ ਰਸਤੇ ਖੋਲਣਗੇ ਹੀ ਖੋਲਣਗੇ, ਕੋਈ ਨਾ ਕੋਈ ਜਰੀਆ ਜ਼ਰੂਰ ਬਣਾਉਣਗੇ ਜਿਹਦੇ ਰਾਹੀਂ ਤੁਹਾਡਾ ਕਰਜ਼ਾ ਲਹੂਗਾ। ਇਹ ਮੇਰੀ ਗਾਰੰਟੀ ਹੈ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਜਾਂਦੇ ਹੋਏ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।